ਮੇਰਾ ਨਾਮ ਭੁਪਿੰਦਰ ਸਿੰਘ।
ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਏ ਜੀ?
ਇਹ ਮਸਲਾ ਜੀ ਸਾਡੇ ਅੱਜ 8 ਦਿਨ ਹੋ ਗਏ ਬੱਤੀ ਖਰਾਬ ਹੋਈ ਨੂੰ। ਇੱਥੋਂ ਪੋਲ ਟੁੱਟੇ ਗਏ ਆ ਤੇ ਜਿਹੜੀ ਲਾਈਨ ਆ 80 ਸੰਨ ਦੀ ਸਿੱਧੀ ਚੱਲ ਰਹੀ ਉਹ ਉਦੋਂ ਦੀ, ਤੇ ਸਾਡੀਆਂ ਪਨੀਰੀਆਂ ਮੱਚ ਗਈਆਂ। 1ਹਫਤਾ ਹੋ ਗਿਆ ਏ, ਜੇਈ ਵੀ ਆ ਕੇ ਇੱਥੋਂ ਮੌਕਾ ਵੇਖ ਕੇ ਮੁੜ ਗਿਆ ਏ। ਸਾਡਾ ਕੋਈ ਮਸਲਾ ਹੱਲ ਨਹੀਂ ਕੀਤਾ ਗਿਆ। ਅਸੀਂ ਸਾਰੇ ਆ ਕਿਸਾਨ ਸਾਰੇ ਦੁਖੀ ਆ। ਪਹਿਲਾਂ ਤਾਂ ਗੜਿਆਂ ਨੇ ਸਾਨੂੰ ਮਾਰ ਮਾਰੀ ਆ, ਸਾਡੀ ਉਦੋਂ ਵੀ ਸੁਣਵਾਈ ਨਹੀਂ ਹੋਈ ਤੇ ਜੇਈ ਮੌਕੇ ਤੇ ਨਹੀਂ ਆਇਆ, ਜੇਈ ਸੜਕ ਦੇ ਉੱਤੋਂ ਮੁੜ ਗਿਆ। ਬੰਦੇ ਇੱਥੇ ਅਸੀਂ ਇਕੱਠੇ ਹੋਏ ਆ, ਇੱਥੇ ਆਓ। ਐਸਡੀਓ ਆਇਆ, ਹੁਣ ਸਾਡੀ ਕੋਈ ਸੁਣਵਾਈ ਨਹੀਂ ਅਜੇ ਤੱਕ ਹੋਈ।
ਇਹ ਕਿਹੜੀ ਲਾਈਨ ਕਿਹੜੀ ਹੈ, ਕਿੰਨੇ ਹਜ਼ਾਰ kv ਦੀ ਹੈ?
11 kv ਦੀ ਆ ਲਾਈਨ।
ਤੇ ਕਿੱਥੋਂ ਕਿੱਥੋਂ ਟੁੱਟੇ ਪੋਲ ਇਹ?
ਇਹ ਪੋਲ ਇੱਕ ਤਾਂ ਆਹ ਟੁੱਟਾ ਜੀ ਤੇ ਇੱਕ ਉਹ ਕੋਠੀ ਦੇ ਬਗਲ ਨੂੰ ਤੋੜਿਆ।
ਤੇ ਹੁਣ ਮੰਗ ਕੀ ਹੈ ਤੁਹਾਡੀ?
ਸਾਡੀ ਮੰਗ ਹੈ ਵੀ ਸਾਨੂੰ ਜਲਦੀ ਤੋਂ ਜਲਦੀ ਜਿਸ ਤਰ੍ਹਾਂ ਵੀ ਲਾਈਨ ਕਲੀਅਰ ਕੀਤੀ ਜਾਵੇ।
ਕੀ ਨਾਂ ਭਾਈ ਤੁਹਾਡਾ?
ਹਾਂਜੀ, ਮੇਰਾ ਨਾਮ ਦਲੇਰ ਸਿੰਘ ਜੀ।
ਕਿਹੜਾ ਪਿੰਡ ਹੈ ਜੀ?
ਇਹੋ ਪਿੰਡ ਘਰਿਆਲੀ ਦਾਸੂਵਾਲ ਜੀ।
ਕੀ ਮਸਲਾ ਕੀ ਹੈ ਜੀ?
ਮਸਲਾ ਇਹ ਆ ਜੀ ਕਿ ਆਹ ਲਾਈਨ ਜਿਹੜੀ ਆਪਾਂ ਵੇਖ ਰਹੇ ਹਾਂ, ਖੰਭੇ ਟੁੱਟੇ ਆ, ਇਹ ਆ 40 ਸਾਲ ਤੋਂ ਤਕਰੀਬਨ ਚੱਲ ਰਹੀ ਆ ਤੇ ਵੀਰਵਾਰ ਦੀ ਸ਼ਾਮ ਇਹ ਖੰਭੇ ਟੁੱਟ ਗਏ ਆ, ਜਾਂ ਟੁੱਟ ਗਏ ਆ ਜਾਂ ਤੋੜੇ ਗਏ ਆ। ਆਹ ਘਰ 2 ਸਾਲ ਪੁਰਾਣਾ ਘਰ ਆ, 40 ਸਾਲ ਤੋਂ ਲਾਈਨ ਚੱਲ ਰਹੀ ਆ, 2 ਸਾਲ ਪੁਰਾਣਾ ਘਰ ਆ, ਇਹਦੇ ਉੱਤੋਂ ਦੀ ਲਾਈਨ ਲੰਘਦੀ। ਉਹ ਕੀ ਕਾਰਨ ਰਹੇ ਹੋਣਗੇ ਕਿ ਇਹ ਜਿਹੜੀ ਟੁੱਟੀ ਆ ਜਾਂ ਤੋੜੀ ਗਈ ਆ? ਪ੍ਰਸ਼ਾਸਨ ਵੀ ਲੱਤ ਨਹੀਂ ਲਾ ਰਿਹਾ। ਐਸਡੀਐਮ ਸਾਹਿਬ ਵੀ ਆਏ ਆ ਤੇ ਜੇਈ ਸਾਹਿਬ ਵੀ ਆਏ ਆ ਤੇ ਲਾਈਨਮੈਨ ਸਾਹਿਬ ਵੀ ਮੌਕਾ ਵੇਖ ਕੇ ਗਏ ਆ, ਪਰ ਹਜੇ ਤੱਕ 1ਹਫਤਾ ਹੋ ਗਿਆ, ਕੋਈ ਵੀ ਸੁਣਵਾਈ ਨਹੀਂ ਹੋ ਚੁੱਕੀ।
ਕੀ ਮੰਗ ਕੀ ਕਰਦੇ?
ਮੰਗ ਇਹ ਹੈ ਕਿ ਸਾਨੂੰ ਜਿਵੇਂ ਝੋਨੇ ਦੀ ਤਰੀਕ ਨੇੜੇ ਆ ਰਹੀ ਆ, 5 ਤਰੀਕ ਦਿੱਤੀ ਗਈ ਸਰਕਾਰ ਵੱਲੋਂ, ਤੇ ਇਹ ਆਪਣਾ ਲਾਈਨ ਚਲਾਈ ਜਾਵੇ।
ਕੀ ਨਾਂ ਭਾਈ ਤੁਹਾਡਾ ਜੀ?
ਮੇਰਾ ਨਾਮ ਅਵਤਾਰ ਸਿੰਘ।
ਕੀ ਮਸਲਾ ਕੀ ਜਿਹੜਾ ਇਕੱਠੇ ਹੋਏ?
ਮਸਲਾ ਬਾਅਦ ਚ ਇਹ ਵੀ ਹੁਣ ਹਫ਼ਤਾ ਹੋ ਗਿਆ ਬੱਤੀ ਬੰਦ ਹੋਈ ਨੂੰ।
ਇਹ ਖੇਤਾਂ ਵਾਲੀ ਹੈ ਬੱਤੀ?
ਬੱਤੀ ਖੇਤਾਂ ਵਾਲੀ ਆ, ਮੋਟਰਾਂ ਵਾਲੀ ਬੱਤੀ ਆ ਤੇ ਕਿਸਾਨਾਂ ਦੀਆਂ ਪਨੀਰੀਆਂ ਵੀ ਸੁੱਕ ਗਈਆਂ।
ਕਾਹਤੋਂ ਬੱਤੀ ਕਾਹਤੋਂ ਬੰਦ ਹੈ ਜੀ?
ਬੱਤੀ ਕਿਉਂ ਖੰਭੇ ਤੋੜੇ ਗਏ ਤੇ ਬੱਤੀ ਬੰਦ ਆ।
ਤੋੜੇ ਗਏ ਕਿਸੇ ਕੋਲੋਂ ਕਿ ਆਪੇ ਟੁੱਟੇ ਆ?
ਨਹੀਂ, ਅਸੀਂ ਤੇ ਤੋੜੇ, ਸਾਨੂੰ ਤਾਂ ਤੋੜੇ ਦੱਸਣ ਦਾ।
ਕਿਸ ਤਰ੍ਹਾਂ ਮਤਲਬ?
ਆਹ ਦੇਖੋ ਤੇ ਇਸ ਤਰ੍ਹਾਂ ਖੰਭਾ, ਇੱਕ ਖੰਭਾ ਹਨੇਰੀ ਤੇ ਇਧਰੋਂ ਆਈ ਤੇ ਖੰਭਾ ਇੱਕ ਐਂ ਡਿੱਗਾ ਤੇ ਇੱਕ ਐਂ ਡਿੱਗਾ।
ਹਨੇਰੀ ਤੋਂ ਪਹਿਲਾਂ।
ਠੀਕ ਹੈ।
ਹਨੇਰੀ ਬਾਅਦ ਚ ਆਈ ਆ।
ਤੁਹਾਡਾ ਕੀ ਇਰਾਦਾ, ਕਿਸੇ ਵੱਲੋਂ ਤੋੜੇ ਗਏ ਜੀ?
ਹਾਂਜੀ, ਖੰਭੇ ਤੋੜੇ ਗਏ।
ਤੇ ਹੁਣ ਕੀ ਮੰਗ ਕੀ ਕਰਦੇ?
ਮੰਗ ਇਹ ਕੀਤੀ, ਜਿਹਨੇ ਤੋੜੇ ਉਹਨੂੰ ਕੋਈ ਉੱਤੇ ਕਾਰਵਾਈ ਹੋਣੀ ਚਾਹੀਦੀ, ਉਹਨੂੰ ਪੁੱਛਣ।
ਤੇ ਇਸ ਸੰਬੰਧੀ ਬਿਜਲੀ ਵਾਲਿਆਂ ਨੂੰ ਜਾਣੂ ਕਰਵਾਇਆ ਜੀ?
ਉਦੋਂ ਨਹੀਂ ਕਰਾਇਆ। ਉਦੋਂ ਨਹੀਂ ਕਰਾਇਆ।
ਉਦੋਂ ਬਾਅਦ ਆਏ ਬਿਜਲੀ ਵਾਲੇ?
ਆਏ ਬਿਜਲੀ ਵਾਲੇ ਤਾਂ ਆਂਦੇ ਪਛਾਏ ਮੁੜ ਗਏ ਇੱਥੋਂ ਦੇ।
ਹਾਂ ਬਾਈ ਤੁਹਾਡਾ?
ਜਸਪਾਲ ਸਿੰਘ।
ਕਿਹੜਾ ਪਿੰਡ ਜੀ?
ਘਰਿਆਲੀ।
ਕੀ ਮਸਲਾ ਕੀ ਹੈ ਜੀ?
ਮਸਲਾ ਸਰਦਾਰ ਜੀ ਇਹ ਆ ਕਿ ਇਹ ਖੰਭੇ ਤੋੜੇ ਗਏ ਆ, ਇਹਦੇ ਘਰ ਦੀ ਉਹਦੀ ਲਾਈਨ ਲੰਘਦੀ ਸੀ 40 ਸਾਲ ਹੋ ਗਏ ਪਹਿਲਾਂ ਅੱਜ ਤੋਂ, ਤੇ ਇਹਨੇ ਘਰ ਪਾਇਆ ਕੱਲ੍ਹ ਅਜੇ, ਤੇ ਇਹਨੇ ਖੰਭੇ ਆਪ ਤੋੜੇ ਆ।
ਇਹ ਕਿੰਨੇ ਪਿੰਡਾਂ ਨੂੰ ਜਾਂਦੀ ਹੈ ਲਾਈਨ ਇਹ?
ਇਹ ਸਰਦਾਰ ਜੀ ਠੱਠੇ ਨੂੰ ਵੀ ਜਾਂਦੀ ਆ ਤੇ ਘਰਿਆਲੀ ਨੂੰ ਵੀ ਜਾਂਦੀ, ਦੋਵਾਂ ਪਿੰਡਾਂ ਨੂੰ ਜਾਂਦੀ ਆ।
ਇਹ 11 kV ਹੈ?
ਹਾਂਜੀ, ਵੱਡੀ।
ਕਿੰਨੇ ਪੋਲ ਟੁੱਟੇ ਨੇ ਜੀ?
ਕਿੰਨੇ? ਦੋ ਜੀ।
ਤੇ ਇਹਦੇ 'ਚ ਤਾਰਾਂ ਵੀ ਕਹਿੰਦੇ ਗਾਇਬ ਆ ਵਿੱਚੋਂ?
ਗਾਇਬ ਇੱਥੋਂ ਹੀ ਹੋਣੀਆਂ ਗਾਇਬ, ਪਿੱਛੋਂ ਨਹੀਂ ਹੋਣੀਆਂ।
ਤੇ ਬਿਜਲੀ ਵਾਲਿਆਂ ਨੂੰ ਕਰਵਾਇਆ ਜਾਣੂ?
ਬਿਜਲੀ ਵਾਲੇ ਆਏ, ਗੋਂਗਲੂਆਂ ਦੀ ਮਿੱਟੀ ਝਾੜ ਕੇ ਚਲੇ ਗਏ ਆ।
ਉਦੋਂ ਦੀ ਉਹਨਾਂ ਵੀ ਕੋਈ ਸੁਣਵਾਈ ਨਹੀਂ ਕੀਤੀ?
ਨਾ।
ਤੇ ਬੱਤੀ ਆਉਂਦੀ ਹੈ ਲਾਈਨ 'ਚ ਰਾਤ ਨੂੰ ਬਰਾਤੇ ਕਿਤੇ?
ਬੱਤੀ ਇੱਥੇ ਕੀ ਲੈਣ ਆਉਣੀ ਸੀ?
ਹੁਣ ਮੰਗ ਕੀ ਕਰਦੇ?
ਮੰਗ ਕਰਦੇ ਆ ਵੀ ਇਹ ਹੁਣ ਜੋ ਕਾਰਵਾਈ ਇੱਥੇ ਕਰਨ
ਨਹੀਂ
ਤੇ ਲਾਈਨ ਚਾਲੂ ਕਰਨ।
ਜੀ ਆਪਣਾ?
ਮੇਰਾ ਕਵਰਜੀਤ ਸਿੰਘ ਨਾਮ।
ਕੀ ਮਸਲਾ ਕੀ ਹੈ ਜਿਹੜਾ ਇਕੱਠੇ ਹੋਇਆ?
ਇਹ 11 kV line ਜਾਂਦੀ ਹੈ ਜੀ ਘਰਿਆਲੀ ਨੂੰ ਤੇ ਠੱਠੇ ਨੂੰ।
ਹਾਂਜੀ।
ਤੇ ਇਹ ਪਿੱਛੋਂ ਜਿਹੜੇ ਦੋ ਖੰਭੇ ਆ, ਹਨੇਰੀ ਆਉਣ ਤੋਂ ਪਹਿਲਾਂ ਦੋਵੇਂ ਖੰਭੇ ਟੁੱਟੇ ਆ। ਔਰ ਮੇਰੀ ਇੱਕ ਆ ਐਲਟੀ ਦੀ ਤਾਰ ਆਪਣੀ ਮੋਟਰ ਨੂੰ ਵੀ ਜਾਂਦੀ ਆ, ਉਹਦੀਆਂ ਵੀ ਤਿੰਨੇ ਤਾਰਾਂ ਜਿਹੜੀਆਂ ਗਾਇਬ ਹੋ ਗਈਆਂ ਵਾ। ਹੁਣ ਇਹ ਜਾਂ ਤਾਂ ਪ੍ਰਸ਼ਾਸਨ ਨੂੰ ਪਤਾ ਕਿੰਨੇ ਤੋੜੇ ਆ, ਜਾਂ ਹੁਣ ਚੋਰਾਂ ਦਾ ਤਾਂ ਕੰਮ ਨਹੀਂ ਲੱਗਦਾ, ਕਿਉਂਕਿ ਦੋ ਹੀ ਖੰਭੇ ਟੁੱਟੇ ਆ, ਜਾਂ ਤਾਂ ਹਨੇਰੀ ਦੇ ਨਾਲ ਸਾਰੀ ਲਾਈਨ ਡਿੱਗਦੀ। ਹੁਣ ਦੋ ਖੰਭੇ ਤੇ ਟੁੱਟ ਨਹੀਂ ਸਕਦੇ। ਇਹਦੇ ਬਾਰੇ ਹੁਣ ਜਾਂ ਤਾਂ ਪ੍ਰਸ਼ਾਸਨ ਦੱਸ ਸਕਦਾ ਵਾ ਵੀ ਕਿਸ ਤਰ੍ਹਾਂ ਦੋਵੇਂ ਖੰਭੇ ਟੁੱਟੇ ਆ।
ਕਿੰਨੇ ਦਿਨ ਹੋ ਗਏ ਤਕਰੀਬਨ ਇਹਨੂੰ?
ਇਹ ਤਕਰੀਬਨ ਹੋ ਗਏ ਆ ਜੀ ਵੀਰਵਾਰ ਦੀ ਰਾਤ ਨੂੰ ਖੰਭੇ ਟੁੱਟੇ ਆ।
ਤੇ ਕੀ ਬਿਜਲੀ ਵਾਲਿਆਂ ਨੂੰ ਜਾਣੂ ਨਹੀਂ ਕਰਵਾਇਆ?
ਬਿਜਲੀ ਵਾਲਿਆਂ ਨੂੰ ਜਾਣੂ ਕਰਵਾਇਆ, ਐਸਡੀਓ ਸਾਹਿਬ ਵੀ ਆਏ ਆ, ਜੇਈ ਸਾਹਿਬ ਵੀ ਆਏ, ਲਾਈਨਮੈਨ ਸਾਹਿਬ ਵੀ ਆਏ ਆ, ਔਰ ਉਹ ਵੇਖ ਕੇ ਤੇ ਚਲੇ ਗਏ ਆ। ਉਸ ਤੋਂ ਬਾਅਦ ਕੋਈ ਕਾਰਵਾਈ ਨਹੀਂ ਹੋਈ। ਉਹ ਕਹਿੰਦੇ ਦਰਖਾਸਤ ਦਿਓ ਕਿ ਖੰਭੇ ਟੁੱਟੇ ਆ, ਹੁਣ ਦੱਸੋ ਕਿਹਦੇ ਤੇ ਦਰਖਾਸਤ ਦਈਏ।
ਹੁਣ ਮੰਗ ਕੀ? ਮੰਗ ਕੀ ਕਰਦੇ ਹੋ?
ਮੰਗ ਇਹੀ ਕਰਦੇ ਆ ਕਿ ਆ ਸਾਰੇ ਕਿਸਾਨ ਆਏ ਆ, ਸਾਰਿਆਂ ਦੀ ਸਪਲਾਈ ਬੰਦ ਹੋਈ ਆ, ਉੱਤੋਂ ਸੀਜ਼ਨ ਆ ਗਿਆ, 5 ਤਰੀਕ ਨੇੜੇ ਆ, ਇਸ ਕਰਕੇ ਜਿਹੜੀ ਇਹ ਸਪਲਾਈ ਚਾਲੂ ਕੀਤੀ ਜਾਵੇ।
ਹੈਲੋ।
ਹੈਲੋ।
ਹਾਂਜੀ ਸਰ, ਐਕਸੀਅਨ ਸਾਹਿਬ ਬੋਲਦੇ ਜੀ ਪੱਟੀ ਤੋਂ?
ਹਾਂਜੀ।
ਪੱਤਰਕਾਰ।
ਹਾਂਜੀ, ਬੋਲੀਏ।
ਅੱਛਾ ਸਰ, ਬੇਨਤੀ ਸੀ ਕਿ ਇੱਕ ਪਿੰਡ ਠੱਠੇ ਤੋਂ ਘਰਿਆਲੀ ਨੂੰ ਨਾ ਲਾਈਨ ਜਾਂਦੀ ਹੈ 11000 kV।
ਠੱਠੇ ਤੋਂ ਘਰਿਆਲੇ।
ਘਰਿਆਲੀ ਦਾਸੂਵਾਲ।
ਅੱਛਾ ਅੱਛਾ।
ਉਹ ਲਾਈਨ ਨਾ ਇੱਕ ਘਰ ਦੇ ਉੱਪਰ ਦੀ ਲੰਘਦੀ ਸੀ ਤੇ ਉਸ ਨੂੰ ਟੁੱਟੇ ਨੂੰ ਅੱਜ ਇੱਕ ਹਫ਼ਤੇ ਤੋਂ ਉੱਪਰ ਹੋ ਚੱਲਿਆ ਜੀ।
ਕਿਹਦੇ ਘਰ ਦੇ ਉੱਤੇ ਸੀਗੀ?
ਨਹੀਂ, ਮੇਨ ਲਾਈਨ ਸੀ, ਚੱਲਦੀ ਤਾਂ 40 ਸਾਲ ਤੋਂ ਪੁਰਾਣੀ ਸੀ। ਇਹ ਹੀ ਕਿ ਉਹ ਲਾਈਨ ਦੇ ਥੱਲੇ ਕਿਸੇ ਨੇ 2 ਸਾਲ ਤੋਂ ਘਰ ਪਾਇਆ।
ਹੂੰ। ਅੱਛਾ।
ਠੀਕ ਹੈ ਜੀ, ਉਹ ਲਾਈਨ ਨਾ ਅੱਗੇ ਨੂੰ ਜਾਂਦੀ ਸੀ ਤੇ ਕਈਆਂ ਮਤਲਬ ਕਿ ਜਿਹੜੇ ਲੋਕਾਂ ਦੀ ਖੇਤੀ ਦਾ ਸਾਰਾ ਸਾਧਨ ਉਸੇ ਲਾਈਨ ਦੇ ਹੇਠ ਆ।
ਓਕੇ।
ਉਹ ਇੱਕ ਹਫ਼ਤੇ ਤੋਂ ਨਾ ਲਾਈਨ ਡਿੱਗੀ ਹੋਈ ਆ ਤੇ ਉੱਥੇ ਆਪਣੇ SDO ਸਾਹਿਬ ਪਤਾ ਨਹੀਂ ਤੇ ਹੋਰ ਵੀ ਮੁਲਾਜ਼ਮ ਆਣ ਕੇ ਉਹਨਾਂ ਮੌਕਾ ਵੀ ਵੇਖਿਆ।
ਹੂੰ। ਅੱਛਾ।
ਅਜੇ ਤੱਕ ਨਾ ਤਾਂ ਸਰ ਉਹ ਲਾਈਨ ਹੀ ਚੁੱਕੀ ਗਈ ਹੈ ਤੇ ਨਾ ਹੀ ਉਹਨੂੰ ਬਣਾਇਆ ਜਾ ਰਿਹਾ।
ਹੂੰ।
ਤਾਂ ਅੱਜ ਪਿੰਡ ਵਾਸੀਆਂ ਨੇ ਉੱਥੇ ਇਕੱਠੇ ਹੋ ਕੇ ਸੱਦਿਆ ਸੀਗਾ। ਉਹਨਾਂ ਕਿਹਾ ਕਿ ਬਿਜਲੀ ਬੋਰਡ ਮਹਿਕਮਾ ਵੀ ਜਿਹੜੀ ਕਿ ਉਹ ਸਾਡੀ ਸੁਣਵਾਈ ਨਹੀਂ ਕਰਦਾ ਪਿਆ ਸੀ।
ਹੂੰ।
ਉਸ ਸੰਬੰਧੀ ਤੁਹਾਡਾ
ਕੋਈ ਗੱਲ ਨਹੀਂ, ਤੁਸੀਂ ਮੈਨੂੰ ਦੱਸਿਓ ਨਾ, ਕੋਈ ਗੱਲ ਨਹੀਂ, ਮੈਂ ਹੁਣੀ ਭੇਜਦਾ ਬੰਦੇ।
ਹਾਂਜੀ,
ਠੱਠਿਆਂ ਤੋਂ ਘਰਿਆਲੀ ਨੂੰ ਹੈਂ?
ਘਰਿਆਲੀ ਦਾਸੂਵਾਲ।
ਕੋਈ ਗੱਲ ਨਹੀਂ, ਕੱਲ੍ਹ ਪੋਲ ਪੂਲ ਵੀ ਮੇਰੇ ਖਿਆਲ ਲੈ ਕੇ ਗਏ ਆ ਕਾਫੀ ਇਹ। ਚਾਰ ਪੰਜ।
ਨਹੀਂ, ਕੁਛ ਵੀ ਨਹੀਂ ਹੈ ਜੀ, ਅੱਜ ਸਾਰੇ ਇਕੱਠੇ।
ਚਲੋ ਕੋਈ ਨਹੀਂ, ਮੈਂ ਹੀ ਕਰਦਾ ਕਨਫਰਮ। ਕੋਈ ਗੱਲ
ਹਾਂਜੀ, ਤੇ ਉਹਦੀ ਤਾਰਾਂ ਵੀ ਸਰ ਉਹਦੇ ਵਿੱਚੋਂ 11000 kV ਦੀ ਜਿਹੜੀ 1.5 ਕਿੱਲੇ ਦੀ।
ਕੋਈ ਨਹੀਂ। ਇਹ ਇਸ ਜਿਹੜੀ ਪਿੱਛ ਪਰਸੋਂ ਆਈ ਹੈ ਹਨੇਰੀ, ਉਸ 'ਚ ਗਿਰਿਆ ਜੀ, ਉਸ ਤੋਂ ਪਹਿਲਾਂ ਕਿਵੇਂ ਗਿਰ ਗਈ?
ਇੱਕ ਹਫ਼ਤਾ ਹੋ ਗਿਆ ਜੀ, ਵੀਰਵਾਰ ਦੀ ਪਿਛਲੇ ਦੀ ਘਟਨਾ ਹੈ।
ਅੱਛਾ, ਚਲੋ ਕੋਈ ਨਹੀਂ, ਕਿਸੇ ਨੇ ਦੱਸਿਆ ਤਾਂ ਹੈ ਨਹੀਂ, ਚਲੋ ਫਿਰ ਵੀ ਮੈਂ ਕਰਵਾਉਂਦਾ।
Okay sir, thank you.